ਹਜੂਰ ਸਾਹਿਬ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਰਾਵੀ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ। ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਾਰਲੇ ਸੱਤ ਪਿੰਡ ਜਿਹੜੇ ਟਾਪੂ ਜਿਹੇ ਬਣ ਕੇ ਰਹਿ ਗਏ ਹਨ, ਉਹਨਾਂ ਲੋਕਾਂ ਨੂੰ ਸਮਾਜ ਸੇਵੀ ਸੰਸਥਾਵਾਂ ਵੱਲੋਂ ਰਾਹਤ ਸਮੱਗਰੀ ਪਹੁੰਚਾਉਣੀ ਸ਼ੁਰੂ ਕਰ ਦਿੱਤੀ ਗਈ। ਇਹਨਾਂ ਲੋਕਾਂ ਦੇ ਘਰਾਂ ਦਾ ਫਰਨੀਚਰ, ਬੈੱਡ, ਬਿਸਤਰੇ, ਕੱਪੜੇ, ਘਰ ਅਤੇ ਪਸ਼ੂਆਂ ਦਾ ਚਾਰਾ ਸਭ ਕੁਝ ਤਬਾਹ ਹੋ ਚੁੱਕਿਆ ਅਤੇ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਲਈ ਵੱਖ-ਵੱਖ ਜ਼ਰੂਰਤ ਦਾ ਸਮਾਨ ਲੈ ਕੇ ਦੂਰੋਂ-ਦੂਰੋਂ ਪਹੁੰਚ ਰਹੀਆਂ ਹਨ, ਪਰ ਰਾਵੀ ਦਰਿਆ ਪਾਰ ਕਰਕੇ ਇੱਥੋਂ ਤੱਕ ਸਮਾਨ ਸਮੇਤ ਪਹੁੰਚਾਉਣਾ ਮੁਸ਼ਕਿਲ ਸੀ। ਪਾਰ ਜਾਣ ਦਾ ਇੱਕੋ ਇੱਕ ਰਸਤਾ ਸਰਕਾਰੀ ਬੇੜਾ ਸੀ, ਜਿਸ ਵਿੱਚ ਇੱਕ ਸਮੇਂ 50 ਦੇ ਕਰੀਬ ਲੋਕ ਜਾ ਸਕਦੇ ਸਨ ਅਤੇ ਰਾਹਤ ਸਮੱਗਰੀ ਪਹੁੰਚਾਉਣ ਵਿੱਚ ਬਹੁਤ ਮੁਸ਼ਕਲ ਹੁੰਦੀ ਸੀ, ਜਿਸ ਤੋਂ ਬਾਅਦ ਹਜੂਰ ਸਾਹਿਬ ਵਾਲੇ ਬਾਬਿਆਂ ਵੱਲੋਂ ਪਹਿਲਾਂ ਇੱਥੇ ਇੱਕ ਛੋਟੀ ਬੇੜੀ ਭੇਜੀ ਗਈ ਅਤੇ ਫਿਰ ਲੋਕਾਂ ਨੂੰ ਕੁਇੰਟਲਾਂ ਦੇ ਭਾਰ ਵਾਲਾ ਸਮਾਨ ਲੈ ਕੇ ਪਹੁੰਚ ਰਹੀਆਂ ਸਮਾਜ ਸੇਵੀ ਜਥੇਬੰਦੀਆਂ ਦੀ ਸਹੂਲਤ ਲਈ ਵੱਡਾ ਬੇੜਾ ਭੇਜ ਦਿੱਤਾ, ਜੋ ਖਾਸ ਤਕਨੀਕੀ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ। ਤੇ ਜਿਹੜੀ ਸੇਵਾ ਚੱਲ ਰਹੀ ਹੈ, ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਉਹਨਾਂ ਦੇ ਸਹਿਯੋਗ ਨਾਲ, ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ ਆ, ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ। ਸਾਨੂੰ ਤੇ ਅੱਜ 31 ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ 5 ਦਿਨ ਹੋ ਗਏ, 5 ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ 80 ਤੋਂ 90 ਜੀ ਲੈ ਜਾਂਦੇ ਹਾਂ ਤੇ ਕੱਲ੍ਹ ਅਸੀਂ ਮੇਰੇ ਖਿਆਲ 'ਚ 12 ਫੇਰੇ ਇੱਧਰ ਨੂੰ ਤੇ 12 ਹੀ ਉੱਧਰ ਨੂੰ, 24 ਕੁ ਫੇਰੇ ਕੱਲ੍ਹ ਲਾਏ ਸੀ। ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, 9-10 ਫੇਰੇ ਲੱਗੇ ਨੇ। ਜੋ ਵੀ ਟਰੈਕਟਰ ਟਰਾਲੀ, JCB, tractor trolley ਸਮੇਤ JCB, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ ਹੈ।
ਹੁਣ ਤੇ ਜਥੇਬੰਦ
ਸਾਰਾ ਕੁਝ ਇਹ 'ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਕਰ ਫੀਡ ਤੇ ਹੁਣ ਅਗਾਂਹ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ। ਜਿਹੜੀ ਮੇਨ ਲੋੜ ਹੈ ਉਹ ਇਹੀ ਆ, ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ। ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ?
ਹਾਂ, ਵੱਡੇ ਪੱਧਰ ਤੇ।